ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਹੈਗੀਆਂ ਆ ਭੱਟੀਆਂ ਰਾਜਪੂਤ ਦੀਆਂ, ਜਿੱਥੇ ਕਿ ਕੁਝ ਵਿਅਕਤੀਆਂ ਵੱਲੋਂ ਮੁਕੇਰੀਆਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਆ, ਜੋ ਭੱਟੀਆਂ ਰਾਜਪੂਤ ਮਾਨਾ ਰੋਡ ਤੇ ਨਹਿਰ ਦੇ ਨਜ਼ਦੀਕ ਜੋ ਸਪੈਦੇ ਹਨ, ਸਪੈਦਿਆਂ ਦੇ ਵਿੱਚ ਅਗਿਆਤ ਵਿਅਕਤੀ ਦੀ ਲਾਸ਼ ਪਈ ਸੀ, ਜੋ ਕਿ ਬੜੀ ਸੜੀ ਗਲੀ ਸੀ। ਉੱਥੇ ਹੀ ਜਦੋਂ ਮੁਕੇਰੀਆਂ ਦੀ ਪੁਲਿਸ ਪਾਰਟੀ ਪਹੁੰਚੀ, ਉਹਨਾਂ ਨੇ ਦੇਖਿਆ ਇਹ ਬਹੁਤ ਗਲੀ ਸੜੀ ਲਾਸ਼ ਆ ਤੇ ਬਦਬੂ ਬੜੀ ਆ ਰਹੀ ਆ। ਉੱਥੇ ਹੀ ਮੁਕੇਰੀਆਂ SHO ਵੱਲੋਂ ਇਹ ਜਾਣਕਾਰੀ ਦਿੱਤੀ ਗਈ ਆ ਅਤੇ ਕਿਹਾ ਗਿਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀਆਂ ਜਾਣ। ਇਹ ਵਿਅਕਤੀ ਦੀ ਕੋਈ ਵੀ ਪਹਿਚਾਣ ਨਹੀਂ ਹੋ ਸਕੀ ਅਤੇ ਜੋ ਵੀ ਕਿਸੇ ਦੇ ਘਰੋਂ ਕੋਈ ਵਿਅਕਤੀ ਗਿਆ ਆ ਜਾਂ ਕੋਈ ਲਾਪਤਾ ਆ, ਉਸ ਦੀ ਜਾਣਕਾਰੀ ਮੁਕੇਰੀਆਂ ਪੁਲਿਸ ਨੂੰ ਦਿੱਤੀ ਜਾਵੇ।
ਇੱਧਰੋਂ ਨਿਕਲਦੇ ਉਹ ਸਮੈਲ ਜਿਹੀ ਆਈ, ਬੰਦਿਆਂ ਨੇ ਦੇਖਿਆ ਤੇ ਅੱਗੇ ਡੈੱਡ ਬੋਡੀ ਪਈ ਆ। ਬੰਦੇ ਬੁੰਦੇ ਇਕੱਠੇ ਹੋ ਗਏ ਆ, ਦੇਖਣ ਦੇ SHO ਸਾਹਿਬ ਆਏ ਆ।
ਠੀਕ ਹੈ, ਤੇ ਕਿਹਦੀ ਪਹਿਚਾਣ ਹੋਈ ਕੋਈ?
ਪਹਿਚਾਣ ਕੋਈ ਨਹੀਂ, ਮੂੰਹ ਹੀ ਸਾੜ ਤੇ ਦਾ ਅੱਗ ਲੱਗੀ ਪਈ ਆ। ਕੋਈ 4-5 ਦਿਨ ਹੋ ਗਿਆ ਲੱਗਦਾ ਪਈ ਬੋਡੀ।
ਇੱਕ ਬੋਡੀ ਮਿਲੀ ਹੈ ਤੇ ਕੀ ਮਾਮਲਾ ਹੈਗਾ ਇਹ?
ਅੱਜ ਸਾਨੂੰ 4:30 ਵਜੇ ਇੱਕ ਭੱਟੀਆਂ ਰਾਜਪੂਤਾਂ ਪਿੰਡ ਤੋਂ ਇਤਲਾਹ ਮਿਲੀ ਤੇ ਉੱਥੇ ਨਹਿਰ ਦੇ ਸੂਏ ਦੇ ਨਾਲ ਇੱਕ ਸਫੈਦਿਆਂ ਵਾਲਾ ਝਾੜੀਆਂ ਜਿਹੇ ਵਾਲੇ ਪਲਾਟ ਦੇ ਵਿੱਚ ਬਦਬੂ ਆ ਰਹੀ ਆ। ਜਦੋਂ ਮੈਂ ਮੌਕੇ ਤੇ ਪੁਲਿਸ ਪਾਰਟੀ ਦੇ ਨਾਲ ਅਸੀਂ ਉੱਥੇ ਮੌਕੇ ਤੇ ਗਏ, ਮੌਕੇ ਤੇ ਜਾ ਕੇ ਦੇਖਿਆ ਇੱਕ ਡੈੱਡ ਬੋਡੀ ਕਾਫੀ ਜਿਹੜੀ ਪੁਰਾਣੀ ਪਈ ਸੀਗੀ, 7-8 ਦਿਨ ਦੀ ਹੋਊਗੀ ਪਈ, ਜਿਹੜੀ ਕਿ ਗਲੀ ਪਈ ਸੀ, ਕੀੜੇ ਚੱਲਦੇ ਪਏ ਸੀਗੇ। ਲਾਸ਼ ਨੂੰ ਅਸੀਂ ਜਿਹੜਾ ਫਿਲਹਾਲ ਕਬਜ਼ੇ 'ਚ ਲੈ ਕੇ ਸ਼ਨਾਖਤ ਵਾਸਤੇ ਕਾਫੀ ਲੋਕਾਂ ਨੂੰ ਸ਼ਨਾਖਤ ਵੀ ਕਰਾਈ, ਕੋਈ ਮੌਕੇ ਤੇ ਸ਼ਨਾਖਤ ਨਹੀਂ ਹੋਈ ਤੇ ਅਸੀਂ ਉਹ ਮੋਰਚਰੀ 'ਚ ਰਖਾਈ ਆ। ਇਹਦਾ ਇਸ਼ਤਿਹਾਰ ਸ਼ੋਰੋ ਗੋਗਾ ਜਾਰੀ ਕਰਾ ਕੇ ਤੇ ਲਾਸ਼ ਦੀ ਸ਼ਨਾਖਤ ਕਰਕੇ ਪੋਸਟਮਾਰਟਮ ਕਰਾ ਕੇ ਜੈਸੀ ਸੂਰਤ ਹੋਊਗੀ ਕਾਰਵਾਈ ਅਮਲ 'ਚ ਲਿਆਵਾਂਗੇ।
ਹਾਂ, ਤੇ ਕੋਈ ਪਤਾ ਲੱਗਾ ਵੀ ਕਿੱਥੋਂ ਦੀ ਲਾਸ਼ ਹੈ?
ਫਿਲਹਾਲ ਅਜੇ ਫਿਲਹਾਲ ਅਜੇ ਕੁਝ ਨਹੀਂ ਪਤਾ ਲੱਗਾ, ਬੋਡੀ ਕੀੜਿਆਂ ਨੇ ਸਾਰੀ ਖਾਧੀ ਹੋਈ ਸੀਗੀ ਤੇ ਅਜੇ ਕੋਈ ਸ਼ਨਾਖਤ ਨਹੀਂ ਹੋ ਸਕੀ।
ਪੰਜਾਬੀ ਸੀਗਾ ਜਾਂ ਕੌਣ? ਠੀਕ ਹੈ, ਤੇ ਕੀ ਆਪਣੇ ਨਾਲ ਮੈਸੇਜ ਦੇਣਾ ਚਾਹੁੰਦੇ ਕੋਈ?
ਤੇ ਮੈਂ ਆਮ ਜਨਤਾ ਨੂੰ ਮੈਸੇਜ ਦੇਣਾ, ਜੇ ਕਿਸੇ ਦਾ ਕੋਈ ਬੰਦਾ ਗੁੰਮ ਹੋਵੇ ਜਾਂ ਕੋਈ ਇਦਾਂ ਦੀ ਇਤਲਾਹ ਹੋਵੇ, ਅਸੀਂ ਬਾਕੀ ਥਾਣਿਆਂ ਵੀ ਇਨਫੋਰਮ ਕਰ ਦਿੱਤਾ, ਕਿਤੇ ਵੀ ਕੋਈ ਗੁੰਮਸ਼ੁਦਗੀ ਦੀ ਇਦਾਂ ਦੀ ਇਤਲਾਹ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਕਰਨ ਮੁਕੇਰੀਆਂ ਥਾਣੇ ਨਾਲ। ਧੰਨਵਾਦ।